ਸਟੋਰੀ ਤਕਰੀਬਨ ਉ ਤਾਂ ਜੋ ਕੋਈ ਮਾਲ ਲੈ ਕੇ ਚੱਕੇ ਤਾਂ ਉਹ ਤਾਂ ਦੇਖਿਆ ਨਹੀਂ ਹਲੇ ਐਸ ਵਾਸਤੇ ਤਕਰੀਬਨ ਗਲੇ ਵਿੱਚ ਦੋਨਾਂ ਤੰਨਾ ਗਲੇ ਚ ਅਡਾ 20 ਤੋਂ 25000 22000 25000 ਇੰਨੀ ਕ ਹੈ ਸਾਰਾ ਕਤਸ ਹੈਗੇ ਕੱਢ ਸਾਰੀ ਲੱਗੇ ਜੀ ਬਾਕੀ ਹਜੇ ਦੇਖ ਰਹੇ ਹੋ ਬਾਕੀ ਵਾਲੇ ਦੇਖ ਰਹੇ ਹੋ ਜਿਹੜਾ ਸਾਡੇ ਕੋਲੇ ਖਜ਼ਾਨਾ ਲੱਗਿਆ ਹੁੰਦਾ ਉਹ ਸਾਰਾ ਜਾਂ ਜੋ ਦਿਵਾਰੀ ਨੂੰ ਚਾਂਦੀ ਸਿੱਕੇ ਲਿਆਨੇ ਜਾਂ ਹੋਰ ਕੈਸ਼ ਪਿਆ ਹੁੰਦਾ ਉਸਾਰਾ ਤਕਰੀਬਨ 20 ਤੋਂ 25 ਏਕੜੀ ਹੋਏਗਾ ਜੀ ਚੋਰੀ ਤਾਂ ਇਹ ਇਧਰਲਾ ਛੋਟੇ ਛਟ ਦਾ ਜੰਦਾ ਤੋੜਿਆ ਉਹਦੇ ਵਿੱਚ ਨਹੀਂ ਕੋਈ ਆਦੀ ਬੜਿਆ ਜੀ ਇਹਦੇ ਨਾਲ ਇਹ ਕਿੰਨੇ ਤੋੜੇ ਗਏ ਜੀ ਜਿਵੇਂ ਸ਼ਹਿਰ ਦੀ ਮੇਨ ਜਗਾ ਇਹ ਕਿ ਉੱਥੇ ਮਤਲਬ ਕੋਈ ਉਹ ਨਹੀਂ ਦੇਖੋ ਇਹ ਗੱਲ ਹੈ ਪ੍ਰਸ਼ਾਸਨ ਦਾ ਤਾਂ ਇਹ ਹੈ ਵੀ ਤਕਰੀਬਨ ਇਹ ਕਹਿ ਸਕਦੇ ਆ ਵੀ ਤਾਪ ਤੇ ਸਮਝ ਲਓ ਉੱਪਰੋਂ ਜ਼ੋਰ ਸਮਝ ਲਓ ਇੱਥੇ ਦੀ ਜਿਹੜੀ ਪ੍ਰਸ਼ਾਸਨ ਆ ਉਸ ਦੀ ਕੋਈ ਨੱਖ ਕਿਸੇ ਵਸੰਦੀ ਹੈ ਨਹੀਂ ਹਰ ਦਿਨ ਹਰ ਦਿਨ ਹਰ ਦਿਨ ਚੋਰੀਆਂ ਆ ਰਹੇ ਲਕੈਤੀਆਂ ਦਾ ਹੋਹਾ ਕੋਈ ਦਾ ਸਿਲਸਿਲਾ ਸਿਲਸਿਲਾ ਜਾਰੀ ਹੈ ਔਰ ਇਹ ਤਾਂ ਇੱਕ ਮੇਨ ਰੋਡ ਹੈ ਸ਼ਹਿਰ ਦਾ ਸਭ ਤੋਂ ਵੱਡਾ ਜਿਹਨੂੰ ਤੁਸੀਂ ਚਾਂਦਨੀ ਚੌਕ ਕਹਿੰ ਸਕਦੇ ਆ ਉਹ ਰੋਡ ਹੈ ਇਹ ਜੀਤਾਪੁਰ ਦੇ ਵਿਚੋਂ ਜਾਂਦੇ ਛੱਤੇ ਕੋਤੇ ਸਾਰਾ ਦਿਨ ਆਉਂਦੇ ਆ ਮੇਨ ਰੋਡ ਹੈ ਜਿਹੜਾ ਸਾਰਾ ਕਾਤ ਚੱਲਦਾ ਜੀ ਕੀ ਪ੍ਰਸ਼ਾਸਨ ਦੀ ਉਈ ਪਕੜਨੀ ਹੈ ਇਸ ਤਰ੍ਹਾਂ ਕਿ ਚੋਰੀਆਂ ਹੋ ਰਹੀਆਂ ਪਹਿਲਾਂ ਵੀ ਇਹ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਪਹਿਲਾਂ ਸਟੇਸ਼ਨ ਤੇ ਪਹਿਲਾਂ ਸਟੇਸ਼ਨ ਤੇ ਪੰਜਾਂ ਚੋਰੀਆਂ ਹੋਈਆਂ ਸਾਡੇ ਗਲੀਸ਼ ਵਿੱਚ ਕਦੇ ਜਿੰਦੇ ਤੋੜੇ ਗਏ ਤੇ ਲਗਾਤਾਰ ਹੀ ਚੋਰੀਆਂ ਹੋ ਰਹੀਆਂ ਨੇ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਕਰ ਸਕਦੇ ਹਾਂ ਵੀ ਜਿੰਨੇ ਸਾਡੇ ਸ਼ਹਿਰ ਨਿਵਾਸੀ ਨੇ ਉਹਨਾਂ ਜਾਨ ਮਾਲ ਦਾ ਦੁਕਾਨਾਂ ਦਾ ਨਿਗਾਹ ਹੋਣੀ ਚਾਹੀਦੀ ਹੈ ਪ੍ਰਸ਼ਾਸਨ ਦੇ ਹਰ ਗੱਲ ਨਾਲੋਜ ਹੋਣੀ ਚਾਹੀਦੀ ਹੈ ਜਿਹੜੀ ਕੋਈ ਲੋਗ ਇਹ ਜਿਹੇ ਕੁਝ ਕਰਦੇ ਨੇ ਉਹਨਾਂ ਨੂੰ ਪ੍ਰਸ਼ਾਸਨ ਨੂੰ ਜਦ ਬਹੁਤ ਤਾਕਤ ਦੇ ਨਾਲ ਨੱਥ ਪਾਉਣੀ ਚਾਹੀਦੀ ਹੈ ਪੁਲਿਸ ਦੀ ਰਾਤ ਨੂੰ ਬੜੀ ਪੁਲਿਸ ਦੀ ਰਾਤ ਨੂੰ ਜਿਹੜੀ ਗਸ਼ਤ ਹੈ ਉਹ ਤਾਂ ਕਿਦੋਂ ਇੰਨੀ ਖੋਣੀ ਚਾਹੀਦੀ ਹੈ ਵੀ ਪੁਲਿਸ ਇਹਨਾਂ ਕੋਲੇ ਬਹੁਤ ਹੈ ਜੀ ਪ੍ਰਸ਼ਾਸਨ ਕੋਲੇ ਫੋਰਸ ਇਥੇ ਲਈ ਬਹੁਤ ਹੈ ਜੀ ਕਿਵੇਂ ਕਿਤੇ ਹਾਰਾ ਜੇ ਸ਼ੁਰੂ ਹੋਇਆ ਹਜੇ ਸ਼ੁਰੂ ਹੋ ਗਈ ਹੈ ਚੋਰੀਆਂ ਇੱਕ ਸਾਲ ਤੋਂ ਹਜੇ ਤਾਂ ਸਾਨੂੰ ਤਾਂ ਪਹਿਲਾਂ ਹੀ ਮਾਰ ਪੈ ਰਹੀ ਹੈ ਜਿਵੇਂ ਇਤਿਹਾਸ ਸ਼ੁਰੂ ਹੋਏ ਨੇ ਹੈ ਪਹਿਲੀ ਪਹਿਲਾ ਸਮਲੋ ਵੀ ਸ਼ਹਿਰ ਹਰ ਸ਼ਹਿਰ ਵਾਸੀ ਦਰਿਆ ਵੈ ਪਰ ਕੋਸ਼ਿਸ਼ ਤਾਂ ਕਰਦੇ ਆ ਵੀ ਕੋਈ ਸ਼ੌਂਕੀ ਦਾ ਰੱਖਿਆ ਜਾਵੇ ਪਰ ਪ੍ਰਸ਼ਾਸਨ ਦਾ ਕੋਈ ਤਰਤੇਜ ਨਹੀਂ ਹੈ ਤਿਹਾੜਾਂ ਦਿਨ ਆ ਰਹੇ ਨੇ ਹੁਣ ਤਾਂ ਬਲਕੇ ਪ੍ਰਸ਼ਾਸਨ ਨੂੰ ਜ਼ਿਆਦਾ ਚੌਕਸ ਹੋਣਾ ਚਾਹੀਦਾ ਪਰ ਪ੍ਰਸ਼ਾਸਨ ਕੋਈ ਚੌਕਸ ਨਹੀਂ ਹੈ ਕੋਈ ਨਿਗਰਾਨੀ ਨਹੀਂ ਹੈ ਇਹ ਜਿਹੜੀ ਪੂਨਮ ਬੂਟ ਹਾਊਸ ਤੇ ਰਜਿੰਦਰ ਗਾਰਗੀ ਜੀ ਦੁਕਾਨ ਦੇ ਵਿੱਚ ਇਹਨਾਂ ਨੂੰ ਦੱਸਣ ਦਾ ਮਤਾਬਕ 20000 ਦੀ ਚੋਰੀ ਹੋਈ ਹੈਗੀ ਅਸੀਂ ਸੀਸੀਟੀਵੀ ਕੈਮਰੇ ਦੇਖ ਕੇ ਇਹਦੀ ਜਲਦੀ ਫੜ ਲਾਂਗੇ ਦੁਸ਼ੀਆਂ ਲੋ ਜੀ ਕਿੰਨਾ ਕੁ ਨੁਕਸਾਨ ਦੱਸ ਰਹੇ 20000 ਰੁਪਏ ਦਾ ਰਿਪੇਅਰ ਜੋ ਜਾਇਆ ਨਹੀਂ ਬਿੱਤੇ ਵਿੱਚ ਕੋਈ ਹੋਰੀਆਂ ਨੇ ਇਹਦੇ ਬਾਰੇ ਕੋਈ ਮਤਲਬ ਪੀਸੀਆਰ ਲਾਇ ਹੋਇਆ ਹੈ ਪੀਸੀਆਰ ਹੈ ਕਿ ਨਹੀਂ ਜੀ ਈਆਰ ਵੀ ਵੀ ਹੈਗੀ ਹੈ ਉਹ ਸੀਸੀਟੀਵੀ ਫੋਟੋ ਹੀ ਸਾਹਮਣੇ ਆਈ ਚੈੱਕ ਕਰ ਰਹੇ ਹਾਂ ਸਰ ਮਲੇ ਦੁਕਾਨਾਂ ਖੁੱਲੀਆਂ ਨਹੀਂ ਗਈਆਂ ਚੈੱਕ ਕਰ ਰਹੇ ਹਾਂ